ਅੱਜ ਤੁਹਾਡੇ ਵਾਸਤੇ tractor ਲੈ ਕੇ ਆਏ ਆ ਮਿੱਤਰੋ sonalika DI 750। Sonalika DI 750 tractor ਆ, DC model ਆ। ਜੇ ਗੱਲ ਕਰੀਏ tractor ਦੇ ਮਾਡਲ ਦੀ, 2001 ਮਾਡਲ tractor ਆ। ਰੰਗ ਪੇਂਟ ਦਾ ਬਿਲਕੁਲ ਰੀਜਨਲ tractor ਆ। ਜੇ ਗੱਲ ਕਰੀਏ tractor ਦੇ ਟਾਇਰਾਂ ਦੀ, ਚਾਰੇ ਟਾਇਰ tractor ਦੇ 70 ਪੈਸੇ ਟਾਇਰ ਆ। ਹਰਿਆਣੇ ਦਾ ਸਰਸੇ ਦਾ ਨੰਬਰ ਆ tractor ਦਾ। ਇੰਜਨ ਗੇਅਰ ਦਾ tractor ਪੂਰਾ ਚੰਗਾ ਭਲਾ, ਤੁਸੀਂ ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ। ਬਾਈਆਂ ਦੀ ਫੁੱਲ ਜ਼ਿੰਮੇਵਾਰੀ ਤੇ ਗਾਰੰਟੀ ਆ ਇੰਜਨ ਗੇਅਰ ਦੀ ਤੇ ਰੰਗ ਪੇਂਟ ਦੀ ਵੀ। ਰੰਗ ਪੇਂਟ ਬਾਈ ਕਹਿੰਦੇ ਸਾਰਾ ਰੀਜਨਲ ਆ, ਤੁਸੀਂ ਜਿਸ ਤੋਂ ਮਰਜ਼ੀ ਵੀ ਚੈੱਕ ਕਰਾ ਸਕਦੇ ਹੋ। 6 ਝਰੀ tractor ਆ, 4 ਸਿਲੰਡਰ ਆ। ਕੰਡੀਸ਼ਨ ਚੈੱਕ ਕਰੋ, ਪੂਰਾ ਸੋਹਣਾ ਤੇ ਸਾਫ਼ tractor ਪਿਆ। ਬਾਕੀ ਮਗਰਾੜ ਮਗਰੂੜ ਬੇਦਾਗ ਆ। ਜੇ ਗੱਲ ਕਰੀਏ tractor ਦੀ ਡਿਮਾਂਡ ਦੀ, tractor ਦੀ ਡਿਮਾਂਡ ਹੈਗੀ ਆ 2,35,000। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, 2,20,000 ਦਾ tractor ਬਾਈ ਹੋਣੀ ਦੇ ਦੇਣਗੇ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ tractor ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉੱਥੇ ਵਿਕਾਊ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਮਾਣ ਤਾਣ ਫੁੱਲ ਹੋਊਗਾ। 2,20,000 ਦਾ tractor ਦੇ ਦੇਣਗੇ। ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਧੰਨਵਾਦ ਜੀ।